ਇੱਕ ਬਹੁਤ ਹੀ ਪੜ੍ਹੇ ਲਿਖੇ ਮਾਂ ਪਿਓ ਨੇ ਆਪਦੀਆਂ ਦੋ ਧੀਆਂ ਨੂੰ ਬਚਾਉਣ ਦੇ ਨਾਂ ਉੱਪਰ ਉਹਨਾਂ ਦੀ ਬਹੁਤ ਬੇਰਹਿਮੀ ਦੇ ਨਾਲ ਮਾਰ ਕੇ ਬਲੀ ਦੇ ਦਿੱਤੀ ਸੀਗੀ। ਇਹ ਘਟਨਾ ਕੋਈ ਕਾਲਪਨਿਕ ਘਟਨਾ ਨਹੀਂ ਗੀ, ਬਲਕਿ ਇਹ ਘਟਨਾ ਬਿਲਕੁਲ ਸੱਚੀ ਕਹਾਣੀ ਹੈ। ਦੋਸਤੋ, ਆਪਾਂ ਅੰਧ ਵਿਸ਼ਵਾਸ ਦੀਆਂ ਬਹੁਤ ਸਾਰੀਆਂ ਘਟਨਾਵਾਂ ਨੂੰ ਸੁਣਦੇ ਹਾਂ ਤੇ ਵੇਖਦੇ ਹਾਂ। ਆਪਾਂ ਸੋਚਦੇ ਹਾਂ ਵੀ ਜਿਹੜੇ ਲੋਕ ਅਨਪੜ੍ਹ ਨੇ ਉਹਨਾਂ ਲੋਕਾਂ ਦੇ ਵਿੱਚ ਅੰਧ ਵਿਸ਼ਵਾਸ ਹੁੰਦਾ ਤੇ ਉਹ ਅੰਧ ਵਿਸ਼ਵਾਸ ਦੇ ਵਿੱਚ ਆ ਕੇ ਬਹੁਤ ਸਾਰੇ ਗਲਤ ਕਦਮ ਉਠਾਉਂਦੇ ਨੇ। ਪਰ ਕੀ ਤੁਸੀਂ ਸੋਚ ਸਕਦੇ ਹੋ, ਇੱਕ ਬਹੁਤ ਪੜ੍ਹੀ ਲਿਖੀ ਫੈਮਿਲੀ ਜਿੱਥੇ ਕਿ ਪਿਓ ਇੱਕ ਵਿਗਿਆਨੀ ਹੈ ਤੇ ਮਾਂ ਇੱਕ ਕਾਲਜ ਦੀ ਲੈਕਚਰਾਰ ਹੈ, ਦੋ ਧੀਆਂ ਜਿਹੜੀਆਂ ਇੱਥੋਂ ਭਾਰਤ ਤੋਂ ਲੈ ਕੇ ਇੰਗਲੈਂਡ ਤੱਕ ਪੜ੍ਹਾਈ ਕਰ ਚੁੱਕੀਆਂ ਨੇ ਤੇ ਹਲੇ ਵੀ ਪੜ੍ਹ ਰਹੀਆਂ ਸੀਗੀਆਂ, ਉਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਇੱਕ ਰਾਤ ਨੂੰ ਅਜਿਹੀ ਘਟਨਾ ਵਾਪਰਦੀ ਹੈ ਜਿਹਨੇ ਪੂਰੇ ਆਂਧਰਾ ਪ੍ਰਦੇਸ਼ ਨੂੰ ਹੀ ਨਹੀਂ ਬਲਕਿ ਪੂਰੇ ਭਾਰਤ ਨੂੰ ਹਿਲਾ ਕੇ ਰੱਖ ਦਿੱਤਾ ਸੀਗਾ। ਇਹ ਸੱਚੀ ਕਹਾਣੀ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਭਾਰਤ ਦੇ ਵਿੱਚ ਲੋਕਡਾਊਨ ਲੱਗਾ ਸੀਗਾ ਤੇ ਸਾਰੇ ਲੋਕ ਆਪੋ ਆਪਣੇ ਘਰੇ ਰਹਿੰਦੇ ਸੀਗੇ ਤੇ ਚੌਵੀ ਜਨਵਰੀ ਦੋ ਹਜ਼ਾਰ ਇੱਕੀ ਦੀ ਰਾਤ ਰਾਤ ਨੂੰ ਤਕਰੀਬਨ ਦਸ ਗਿਆਰਾਂ ਵਜੇ ਦਾ ਟਾਈਮ ਸੀਗਾ, ਜਦੋਂ ਇੱਕ ਖੇਤੀਬਾੜੀ ਵਿਗਿਆਨੀ ਡਾਕਟਰ ਪੁਰਸ਼ੋਤਮ ਨਾਇਡੂ ਆਪਦੇ ਇੱਕ ਦੋਸਤ ਨੂੰ ਫੋਨ ਲਾ ਕੇ ਕਹਿੰਦਾ ਏ ਵੀ ਮੇਰੀਆਂ ਦੋ ਧੀਆਂ ਦੀ ਮੌਤ ਹੋ ਚੁੱਕੀ ਹੈ ਤੇ ਤੂੰ ਘਬਰਾਈ ਨਾ, ਇਹ ਦੋ ਧੀਆਂ ਕੱਲ੍ਹ ਨੂੰ ਹੀ ਸਤਯੁਗ ਦੇ ਵਿੱਚ ਦੁਬਾਰਾ ਜਿਉਂਦੀਆਂ ਹੋ ਜਾਣਗੀਆਂ, ਇਹਨਾਂ ਦਾ ਪੁਨਰ ਜਨਮ ਹੋ ਜਾਏਗਾ ਤੇ ਫਿਰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਨਹੀਂ ਰਹੂਗੀ। ਉਹ ਦੋਸਤ ਅੱਗੋਂ ਹੈਰਾਨ ਹੁੰਦਾ ਏ। ਉਹ ਦੋਸਤ ਇੰਨੀ ਗੱਲ ਸੁਣ ਕੇ ਰਾਤ ਨੂੰ ਦਸ ਗਿਆਰਾਂ ਦਾ ਟਾਈਮ ਹੁੰਦਾ ਤੇ ਉਸੇ ਵਕਤ ਹੀ ਆਪਦੇ ਇਸ ਦੋਸਤ ਪੁਰਸ਼ੋਤਮ ਨਾਇਡੂ ਦੇ ਘਰੇ ਆ ਵੱਜਦਾ ਏ। ਜਦੋਂ ਉਹ ਘਰੇ ਆਉਂਦਾ ਏ ਤਾਂ ਉਹ ਆ ਕੇ ਜਿਹੜੀ ਤਸਵੀਰ ਜਾਂ ਜਿਹੜਾ ਮੰਜ਼ਰ ਦੇਖਦਾ ਏ, ਉਹਨੂੰ ਦੇਖ ਕੇ ਉਹ ਖੁਦ ਡਰ ਜਾਂਦਾ ਏ, ਉਹਦੀ ਰੂਹ ਕੰਬ ਜਾਂਦੀ ਹੈ। ਉਹ ਦੇਖਦਾ ਵੀ ਘਰੇ ਪੂਜਾ ਰੂਮ ਦੇ ਵਿੱਚ ਪੂਜਾ ਦੀ ਬਹੁਤ ਸਾਰੀ ਸਮੱਗਰੀ ਖਿਲਰੀ ਹੁੰਦੀ ਹੈ ਤੇ ਹਵਨ ਦਾ ਸਮਾਨ ਪਿਆ ਹੁੰਦਾ ਤੇ ਉੱਥੇ ਹੀ ਪੁਰਸ਼ੋਤਮ ਨਾਇਡੂ ਤੇ ਉਹਦੀ ਘਰਵਾਲੀ ਪਦਮਾ ਦੋਨੇ ਬੈਠੇ ਹੁੰਦੇ ਆ ਤੇ ਉਹਨਾਂ ਦੀ ਇੱਕ ਵੱਡੀ ਧੀ ਜਿਹਦਾ ਨਾਮ ਉਲੇਖਿਆ ਸੀਗਾ, ਸਤਾਈ ਸਾਲ ਦੀ ਉਮਰ ਸੀਗੀ, ਉਹਦੀ ਲਾਸ਼ ਪਈ ਹੁੰਦੀ ਆ, ਬਿਲਕੁਲ ਨੰਗੀ ਲਾਸ਼, ਤੇ ਜਿਹਦੇ ਕਿ ਸਿਰ ਦੇ ਉੱਪਰ ਤਰਸ਼ੂਲ ਖੁੱਭਿਆ ਹੁੰਦਾ ਏ ਤੇ ਖੂਨ ਦੀਆਂ ਤਤੀਰੀਆਂ ਵਗ ਰਹੀਆਂ ਹੁੰਦੀਆਂ ਏ। ਤੇ ਉਸ ਤੋਂ ਥੋੜ੍ਹੀ ਹੀ ਦੂਰ ਉਹਦੀ ਦੂਸਰੀ ਛੋਟੀ ਧੀ ਦਿਵਿਆ, ਜਿਹਦੀ ਉਮਰ ਬਾਈ ਸਾਲ ਸੀਗੀ, ਜਿਹਦਾ ਸਿਰ ਜਿਹੜਾ ਏ ਉਹ ਕਿਸੇ ਭਾਰੀ ਚੀਜ਼ ਦੇ ਨਾਲ, ਭਾਵ ਕਿ ਲੋਹੇ ਦੀ ਰਾਡ ਦੇ ਨਾਲ ਜਾਂ ਕਿਸੇ ਡੰਬਲ ਦੇ ਨਾਲ ਇਸ ਤਰੀਕੇ ਦੇ ਨਾਲ ਕੁੱਟਿਆ ਗਿਆ ਸੀਗਾ ਵੀ ਉਹ ਸਿਰ ਨੂੰ ਕੁਚਲਿਆ ਗਿਆ ਸੀਗਾ ਤੇ ਉਹ ਵੀ ਮੌਤ ਦੇ ਘਾਟ ਉਤਾਰੀ ਗਈ ਸੀਗੀ। ਤੇ ਦੋਨੇ ਮਾਂ ਪਿਓ ਬਿਲਕੁਲ ਆਰਾਮ ਦੇ ਨਾਲ ਬੈਠ ਕੇ ਗੱਲਾਂ ਕਰ ਰਹੇ ਹੁੰਦੇ ਆ। ਤੇ ਜਦੋਂ ਉਸ ਨਾਇਡੂ ਦਾ ਦੋਸਤ ਘਰੇ ਆਉਂਦਾ ਤੇ ਪੁੱਛਦਾ ਵੀ ਇਹ ਤੁਸੀਂ ਕੀ ਕੀਤਾ, ਇਹਨਾਂ ਨੂੰ ਕੀ ਹੋ ਗਿਆ? ਤੇ ਨਾਇਡੂ ਉਹਨੂੰ ਦੁਬਾਰਾ ਫਿਰ ਆਪਣੇ ਦੋਸਤ ਨੂੰ ਫਿਰ ਕਹਿੰਦਾ ਵੀ ਤੂੰ ਘਬਰਾ ਨਾ, ਇਹਨਾਂ ਦੀ ਬਲੀ ਦੇ ਦਿੱਤੀ ਆਪਾਂ, ਅੱਜ ਕਲਯੁੱਗ ਦੀ ਆਖਰੀ ਰਾਤ ਆ ਤੇ ਕੱਲ੍ਹ ਨੂੰ ਸਤਯੁੱਗ ਸ਼ੁਰੂ ਹੋ ਜਾਏਗਾ। ਅੱਜ ਐਤਵਾਰ ਆ ਤੇ ਕੱਲ੍ਹ ਨੂੰ ਸੋਮਵਾਰ ਨੂੰ ਸਤਯੁੱਗ ਸ਼ੁਰੂ ਹੋਣ ਦੇ ਨਾਲ ਹੀ ਇਹਨਾਂ ਦਾ ਪੁਨਰ ਜਨਮ ਹੋ ਜਾਏਗਾ ਤੇ ਸਤਯੁੱਗ ਦੇ ਵਿੱਚ ਫਿਰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਨਹੀਂ ਰਹੂਗਾ। ਇਹ ਗੱਲ ਸੁਣ ਕੇ ਉਹ ਦੋਸਤ ਬਾਹਰ ਨੂੰ ਭੱਜ ਆਉਂਦਾ ਏ ਤੇ ਆਂਢ ਗੁਆਂਢ ਦੇ ਵਿੱਚ ਵੀ ਇੰਨੇ ਸਮੇਂ ਨੂੰ ਰੌਲਾ ਪੈ ਜਾਂਦਾ ਏ ਤੇ ਆਂਢ ਗੁਆਂਢ ਨੂੰ ਵੀ ਉਸ ਸਮੇਂ ਰਾਤ ਨੂੰ ਇਹ ਅਜੀਬ ਗੱਲ ਲੱਗਦੀ ਹੈ, ਕਿਉਂਕਿ ਇਹ ਪਰਿਵਾਰ ਜਿਹੜਾ ਪਿਛਲੇ ਤਿੰਨ ਚਾਰ ਦਿਨਾਂ ਤੋਂ ਬਿਲਕੁਲ ਬਾਹਰ ਹੀ ਨਹੀਂ ਨਿਕਲਿਆ ਸੀਗਾ, ਇਹਨਾਂ ਦਾ ਦਰਵਾਜ਼ਾ ਹੀ ਨਹੀਂ ਖੁੱਲ੍ਹਿਆ ਸੀ ਤਿੰਨ ਚਾਰ ਦਿਨਾਂ ਤੋਂ। ਫਿਰ ਉਹ ਨਾਇਡੂ ਦਾ ਦੋਸਤ ਤੇ ਆਂਢ ਗੁਆਂਢ ਪੁਲਿਸ ਨੂੰ ਬੁਲਾਉਂਦੇ ਆ ਤੇ ਪੁਲਿਸ ਫਿਰ ਤੁਰੰਤ ਹੀ ਨਾਇਡੂ ਦੇ ਘਰੇ ਆਉਂਦੀ ਹੈ। ਤਾਂ ਪੁਲਿਸ ਵੀ ਜਦੋਂ ਆ ਕੇ ਇਹ ਮੰਜ਼ਰ ਸਾਰਾ ਦੇਖਦੀ ਹੈ, ਉਹ ਵੀ ਹੱਕੀ ਬੱਕੀ ਰਹਿ ਜਾਂਦੀ ਹੈ। ਪਰਸ਼ੋਤਮ ਨਾਇਡੂ ਦੀ ਘਰਵਾਲੀ ਪਦਮਾ ਪੁਲਿਸ ਦੇ ਉਲਟਾ ਗਲ ਪੈ ਜਾਂਦੀ ਹੈ, ਕਹਿੰਦੀ ਤੁਹਾਨੂੰ ਬਿਲਕੁਲ ਅਕਲ ਨਹੀਂ ਗੀ, ਤੁਹਾਨੂੰ ਬਿਲਕੁਲ ਸਮਝਦਾਰੀ ਨਹੀਂ ਗੀ, ਘਰੇ ਸਾਡੇ ਪੂਜਾ ਚੱਲ ਰਹੀ ਹੈ, ਸਾਡੇ ਘਰੇ ਬਹੁਤ ਵੱਡਾ ਕਿਰਿਆਕਰਮ ਹੋ ਰਿਹਾ ਹੈ, ਸਾਡੀਆਂ ਧੀਆਂ ਦੀ ਅਸੀਂ ਬਲੀ ਦੇ ਦਿੱਤੀ ਹੈ ਤੇ ਤੁਸੀਂ ਚੱਪਲਾਂ ਲੈ ਕੇ, ਬੂਟ ਲੈ ਕੇ ਇਸੇ ਤਰ੍ਹਾਂ ਹੀ ਸਾਡੇ ਘਰ ਦੇ ਵਿੱਚ ਕਿਵੇਂ ਦਾਖਲ ਹੋ ਸਕਦੇ ਹੋ? ਤਾਂ ਉੱਥੇ ਪੁਲਿਸ ਜਿਹੜੀ ਹੈ ਉਹਨਾਂ ਨੂੰ ਇਹ ਅਹਿਸਾਸ ਹੁੰਦਾ ਵੀ ਇਹ ਇਹ ਆਪਣੀ ਦਿਮਾਗੀ ਹਾਲਤ ਬਿਲਕੁਲ ਖੋ ਚੁੱਕੇ ਨੇ ਤੇ ਜਾਂ ਫਿਰ ਇਹ ਪਾਗਲ ਹੋ ਚੁੱਕੇ ਨੇ। ਤਾਂ ਉਹ ਉਸੇ ਵਕਤ ਹੀ ਜਿਹੜਾ ਏ ਨਾਇਡੂ ਨੂੰ, ਉਹਦੀ ਘਰਵਾਲੀ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰਦੇ ਨੇ। ਤਾਂ ਉਲਟਾ ਪਰਸ਼ੋਤਮ ਨਾਇਡੂ ਪੁਲਿਸ ਨੂੰ ਕਹਿੰਦਾ ਏ, ਤੁਸੀਂ ਸਾਨੂੰ ਗ੍ਰਿਫਤਾਰ ਕਿਉਂ ਕਰਦੇ ਹੋ? ਅਸੀਂ ਤਾਂ ਇਹ ਪੂਜਾ ਪਾਠ ਕਰ ਰਹੇ ਹਾਂ, ਅਸੀਂ ਤਾਂ ਅੱਜ ਕਲਯੁੱਗ ਦੀ ਅਖੀਰਲੀ ਰਾਤ ਹੈ, ਆਪਣੀਆਂ ਇਹਨਾਂ ਦੋ ਧੀਆਂ ਦੀ ਮਰਜ਼ੀ ਦੇ ਨਾਲ ਬਲੀ ਦਿੱਤੀ ਹੈ ਤੇ ਇਹ ਦੋ ਧੀਆਂ ਕੱਲ੍ਹ ਨੂੰ ਹੀ ਪੁਨਰ ਜਨਮ ਲੈ ਕੇ ਦੁਬਾਰਾ ਜਿੰਦਾ ਹੋ ਜਾਣਗੀਆਂ ਤੇ ਫਿਰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਨਹੀਂ ਰਹੇਗਾ।
ਤਾਂ ਇੱਥੋਂ ਹੀ ਪੁਲਿਸ ਜਿਹੜੀ ਹੈ ਉਹਨਾਂ ਦੀ ਦਿਮਾਗੀ ਹਾਲਤ ਨੂੰ ਦੇਖਦਿਆਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਇਹ ਥਾਣੇ ਦੇ ਵਿੱਚ ਲੈ ਜਾਂਦੀ ਹੈ। ਥਾਣੇ ਦੇ ਵਿੱਚ ਪੁੱਛਗਿੱਛ ਕਰਨ ਤੋਂ ਬਾਅਦ ਪਤਾ ਲੱਗਦਾ ਏ ਕਿ ਇਹ ਪਰਿਵਾਰ ਜਿਹੜਾ ਏ ਬਹੁਤ ਹੀ ਪੜ੍ਹਿਆ ਲਿਖਿਆ ਹੋਣ ਦੇ ਬਾਵਜੂਦ ਇਸ ਤਰ੍ਹਾਂ ਐਡੇ ਵੱਡੇ ਅੰਧ ਵਿਸ਼ਵਾਸ ਦੇ ਵਿੱਚ ਕਿਵੇਂ ਗ੍ਰਸਤ ਹੋ ਗਿਆ। ਜਦੋਂ ਪੁਲਿਸ ਨੇ ਇਹ ਸਾਰਾ ਕੁਝ ਇਨਵੈਸਟੀਗੇਟ ਕੀਤਾ ਤਾਂ ਕਹਾਣੀ ਨਿਕਲ ਕੇ ਇਹ ਸਾਹਮਣੇ ਆਉਂਦੀ ਹੈ ਕਿ ਅਸਲ ਦੇ ਵਿੱਚ ਜਦੋਂ ਤੋਂ ਲੋਕਡਾਊਨ ਲੱਗਾ ਸੀਗਾ, ਲੋਕਡਾਊਨ ਦੇ ਵਿੱਚ ਜਦੋਂ ਘਰੇ ਰਹਿਣਾ ਸ਼ੁਰੂ ਕਰਦੇ ਆ ਚਾਰੇ ਦੇ ਚਾਰੇ ਮੈਂਬਰ, ਤੇ ਇਹਨਾਂ ਦਾ ਪਿਤਾ ਜਿਹੜਾ ਏ ਡਾਕਟਰ ਪੁਰਸ਼ੋਤਮ ਨਾਇਡੂ, ਸਭ ਤੋਂ ਪਹਿਲਾਂ ਉਹ ਇਸ ਅੰਧ ਵਿਸ਼ਵਾਸ ਵੱਲ, ਇਸ ਤਾਂਤਰਿਕ ਵਿੱਦਿਆ ਵੱਲ ਮੁੜਨਾ ਸ਼ੁਰੂ ਕਰਦਾ ਏ। ਤਾਂ ਹੌਲੀ ਹੌਲੀ ਸਾਰਾ ਹੀ ਪਰਿਵਾਰ ਇਸ ਤਾਂਤਰਿਕ ਵਿੱਦਿਆ ਦੇ ਵਿੱਚ ਇਸ ਤਰੀਕੇ ਨਾਲ ਗ੍ਰਸਤ ਹੋ ਜਾਂਦਾ ਏ ਵੀ ਉਹਨਾਂ ਨੂੰ ਲੱਗਦਾ ਏ ਵੀ ਇਹ ਜਿਹੜਾ ਕਰੋਨਾ ਦਾ ਟਾਈਮ ਹੈ, ਇਹ ਕਲਯੁੱਗ ਦਾ ਬਿਲਕੁਲ ਅੰਤਲਾ ਸਮਾਂ ਆ ਗਿਆ ਏ ਤੇ ਇਸ ਸਮੇਂ ਕਲਯੁੱਗ ਖਤਮ ਹੋ ਜਾਏਗਾ ਤਾਂ ਸਤਯੁੱਗ ਸ਼ੁਰੂ ਹੋਣ ਵਾਲਾ ਏ। ਇਸ ਕਰਕੇ ਹੀ ਉਹ ਮਾਂ ਪਿਓ ਤੇ ਦੋ ਧੀਆਂ ਨੇ ਸਾਰਿਆਂ ਦੀ ਸਹਿਮਤੀ ਦੇ ਨਾਲ ਇਹ ਜਿਹੜੀ ਪ੍ਰਕਿਰਿਆ ਉਹ ਸ਼ੁਰੂ ਕੀਤੀ। ਉਹ ਦੋ ਤਿੰਨ ਦਿਨ ਤੋਂ ਬਾਹਰ ਨਹੀਂ ਸੀ ਨਿਕਲੇ ਤੇ ਦੋ ਤਿੰਨ ਦਿਨ ਤੋਂ ਸਮੱਗਰੀ ਦਾ ਸਮਾਨ ਲੈ ਕੇ ਅੰਦਰ ਹੀ ਇੱਕ ਬਹੁਤ ਵੱਡੀ ਹਵਨ ਦੇ ਰੂਪ ਦੇ ਵਿੱਚ ਪੂਜਾ ਕਰ ਰਹੇ ਸੀਗੇ। ਤੇ ਦੋ ਧੀਆਂ, ਸਭ ਤੋਂ ਵੱਡੀ ਜਿਹੜੀ ਉਲੇਖਿਆ ਸਤਾਈ ਸਾਲ ਦੀ ਉਮਰ ਸੀ, ਸਭ ਤੋਂ ਪਹਿਲਾਂ ਉਹਨੂੰ ਕਿਹਾ ਜਾਂਦਾ ਏ ਵੀ ਤੂੰ ਮੁਕਤੀ ਪ੍ਰਾਪਤ ਕਰ। ਤਾਂ ਫਿਰ ਉਹ ਸਭ ਤੋਂ ਪਹਿਲਾਂ ਉਹਦੇ ਸਿਰ ਦੇ ਵਿੱਚ ਉਹਦੀ ਹੀ ਮਾਂ ਪਦਮਾ ਜੀ ਦਾ ਨਾਮ ਹੁੰਦਾ, ਉਹ ਤਰਸ਼ੂਲ ਖੁਭੋ ਕੇ ਉਹਨੂੰ ਮੌਤ ਦੇ ਘਾਟ ਉਤਾਰਦੀ ਹੈ। ਤੇ ਦੂਜੀ ਧੀ ਦਿਵਿਆ, ਉਸ ਤੋਂ ਬਾਅਦ ਪਰਿਵਾਰ ਉਹਨੂੰ ਮੁਕਤੀ ਦੇ ਨਾਮ ਉੱਪਰ ਉਹਦੇ ਸਿਰ ਦੇ ਉੱਪਰ ਉਹਦਾ ਪਿਓ ਜਿਹੜਾ ਏ ਉਹ ਲੋਹੇ ਦੀ ਰਾਡ ਮਾਰਦਾ ਏ, ਜਿਹਦੇ ਨਾਲ ਉਹ ਡਿੱਗ ਪੈਂਦੀ ਆ ਤੇ ਉਸ ਤੋਂ ਬਾਅਦ ਉਹਨੂੰ ਲੋਹੇ ਦੇ ਡੰਬਲ ਦੇ ਨਾਲ ਉਹਦਾ ਸਿਰ ਇਸ ਤਰੀਕੇ ਦੇ ਨਾਲ ਕੁਚਲਿਆ ਜਾਂਦਾ ਵੀ ਉਹ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਉਹਨੂੰ। ਉਸ ਤੋਂ ਬਾਅਦ ਇਹ ਜਿਹੜੇ ਮਾਤਾ ਪਿਤਾ ਸੀਗੇ, ਇਹਨਾਂ ਨੇ ਵੀ ਉਸ ਤੋਂ ਬਾਅਦ ਆਤਮ ਹੱਤਿਆ ਕਰਨੀ ਸੀਗੀ। ਇਹ ਸਾਰੇ ਪਰਿਵਾਰ ਦੀ ਹੀ ਪਲੈਨਿੰਗ ਸੀਗੀ ਵੀ ਅਸੀਂ ਜਿਹੜੀ ਹੈ ਸਾਰਿਆਂ ਨੇ ਇਸ ਕਲਯੁੱਗ ਦੇ ਵਿੱਚ ਅੱਜ ਦੀ ਰਾਤ ਜਿਹੜੀ ਆਖਰੀ ਰਾਤ ਹੈ ਕਲਯੁੱਗ ਦੀ, ਇਹਦੇ ਵਿੱਚ ਮੁਕਤੀ ਪ੍ਰਾਪਤ ਕਰਨੀ ਹੈ ਤੇ ਅਗਲੇ ਹੀ ਦਿਨ ਸੋਮਵਾਰ ਦਾ ਅਗਲਾ ਦਿਨ ਸੀਗਾ ਵੀ ਉਹਦੇ ਵਿੱਚ ਅਸੀਂ ਪੁਨਰ ਜਨਮ ਲੈ ਕੇ ਜਦੋਂ ਕਿ ਸਤਯੁੱਗ ਸ਼ੁਰੂ ਹੋ ਜਾਏਗਾ ਤੇ ਦੁਬਾਰਾ ਪੁਨਰ ਜਨਮ ਲੈ ਕੇ ਨਵੀਂ ਜ਼ਿੰਦਗੀ ਦੇ ਵਿੱਚ ਆਵਾਂਗੇ, ਤਾਂ ਫਿਰ ਉਹਦੇ ਵਿੱਚ ਅਸੀਂ ਬਿਲਕੁਲ ਬਿਨਾਂ ਕਿਸੇ ਦੁੱਖ ਤਕਲੀਫ ਤੋਂ ਆਪਦੀ ਜ਼ਿੰਦਗੀ ਨੂੰ ਬਤੀਤ ਕਰਾਂਗੇ।
ਤੇ ਇਸੇ ਤਰ੍ਹਾਂ ਹੀ ਜਦੋਂ ਇਹਨਾਂ ਮਾਂ ਪਿਓ ਨੂੰ ਥਾਣੇ ਦੇ ਵਿੱਚ ਲੈ ਜਾਇਆ ਗਿਆ ਤੇ ਦੋ ਧੀਆਂ ਨੂੰ ਵੀ ਪੋਸਟਮਾਰਟਮ ਵਾਸਤੇ ਉਹਨਾਂ ਦੀਆਂ ਲਾਸ਼ਾਂ ਨੂੰ ਭੇਜਿਆ ਗਿਆ, ਤੇ ਮਾਂ ਪਿਓ ਦੀ ਜਦੋਂ ਇਨਕੁਆਇਰੀ ਕਰ ਰਹੇ ਸੀ ਪੁਲਿਸ, ਤੇ ਉਦੋਂ ਵੀ ਡਾਕਟਰ ਨਾਇਡੂ ਤੇ ਪਦਮਾ ਇਹੀ ਕਹਿ ਰਹੇ ਸੀ ਵੀ ਸਾਨੂੰ ਇੱਕ ਰਾਤ ਦੀ ਮੋਹਲਤ ਦਿਓ, ਅਗਲੇ ਦਿਨ ਸਾਡੀਆਂ ਧੀਆਂ ਬਿਲਕੁਲ ਜਿਉਂਦੀਆਂ ਹੋ ਜਾਣਗੀਆਂ, ਇਹਨਾਂ ਦਾ ਪੁਨਰ ਜਨਮ ਹੋ ਜਾਏਗਾ, ਤੁਸੀਂ ਸਾਡੇ ਕੰਮ ਦੇ ਵਿੱਚ ਵਿਘਨ ਪਾਇਆ ਏ। ਤਾਂ ਪੁਲਿਸ ਜਿਹੜੀ ਹੈ ਉਹਨਾਂ ਨੂੰ ਉਹਨਾਂ ਦੀ ਦਿਮਾਗੀ ਹਾਲਤ ਨੂੰ ਦੇਖਦਿਆਂ ਹੋਇਆਂ ਤੇ ਉਹਨਾਂ ਦਾ ਇਸ ਤਰੀਕੇ ਦੇ ਨਾਲ ਇੰਨਾ ਡੂੰਘਾ ਅੰਧ ਵਿਸ਼ਵਾਸ ਦੇ ਵਿੱਚ ਗ੍ਰਸਤ ਹੋਣ ਤੇ ਉਹਨਾਂ ਤੇ ਫਿਰ ਕਾਰਵਾਈ ਚੱਲਦੀ ਹੈ, ਤੇ ਕਾਰਵਾਈ ਦੇ ਵਿੱਚ ਉਹਨਾਂ ਨੂੰ ਜੱਜ ਦੇ ਵੱਲੋਂ ਜਿਹੜੀ ਹੈ ਸਜ਼ਾ ਹੋ ਜਾਂਦੀ ਹੈ। ਤੇ ਅੱਜ ਵੀ ਜਿਹੜੇ ਉਹ ਦੋਨੇ ਮਾਤਾ ਪਿਤਾ ਨੇ ਉਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਦੀ ਦਿਮਾਗੀ ਹਾਲਤ ਉਸੇ ਤਰੀਕੇ ਹੀ ਹੈ ਨੇ, ਤੇ ਅੱਜ ਵੀ ਹਾਲਾਂਕਿ ਇਹੀ ਕਹਿ ਰਹੇ ਨੇ ਵੀ ਸਾਡੀਆਂ ਦੋ ਧੀਆਂ ਜਿਹੜੀਆਂ ਨੇ ਉਹ ਪੁਨਰ ਜਨਮ ਲੈ ਕੇ ਉਹਨਾਂ ਨੇ ਅਗਲੇ ਹੀ ਦਿਨ ਪੈਦਾ ਹੋ ਜਾਣਾ ਸੀ, ਪਰ ਸਾਡੇ ਕੰਮ ਦੇ ਵਿੱਚ ਪੁਲਿਸ ਨੇ ਵਿਘਨ ਪਾ ਦਿੱਤਾ।